ਰਾਤ ਕਰੀਬ ਅੱਠ ਸਾਢੇ ਅੱਠ ਵਜੇ ਇਨਫੋਰਮੇਸ਼ਨ ਆਈ ਕਿ ਲਲਹੇਰੀ ਰੋਡ ਤੇ ਕਈ ਬੰਦੇ ਆ ਕੇ ਇੱਕ ਦੁਕਾਨਦਾਰ ਨਾਲ ਕੁੱਟਮਾਰ ਕਰ ਰਹੇ ਨੇ। ਉੱਥੇ ਉੱਥੇ ਮੌਕੇ ਤੇ ਪੁਲਿਸ ਪਾਰਟੀ ਪਹੁੰਚ ਕੇ ਪਤਾ ਕੀਤਾ ਕਿ ਸੰਜੀਵ ਨਾਮ ਦਾ ਮੁੰਡਾ ਜੋ ਕਿਰਾਨਾ ਸਟੋਰ ਚਲਾਉਂਦਾ, ਉਹਦੇ ਕੋਲ ਜਤਿੰਦਰ ਤੇ ਮਨਿੰਦਰ ਕੋਈ ਸਮਾਨ ਲੈਣ ਵਾਸਤੇ ਆਏ ਸੀਗੇ। ਉਹ ਸਮਾਨ ਲੈ ਕੇ ਚਲੇ ਗਏ, ਪੈਸੇ ਨਹੀਂ ਮੋੜ ਕੇ ਗਏ। ਕੁਝ ਪੰਜਾਹ ਪੰਜਾਹ ਰੁਪਏ ਦੇ ਕੇ ਬਾਕੀ ਕਹਿੰਦੇ ਬਾਅਦ ਚ ਦੇ ਦਾਂਗੇ। ਉਹ ਫਿਰ ਅਗਲੇ ਦਿਨ ਆ ਕੇ ਕਹਿਣ ਲੱਗੇ ਕਿ ਵੀ ਇਹ ਸਮਾਨ ਤੁਹਾਡਾ ਐਕਸਪਾਇਰੀ ਸੀਗਾ, ਇਹ ਗਲਤ ਸਮਾਨ ਦੇਤਾ। ਉਹ ਕਹਿੰਦਾ ਮੇਰਾ ਸਮਾਨ ਵਾਪਸ ਕਰ ਦਿਓ। ਤੋ ਉਹਨਾਂ ਦੇ ਇ- ਇਸੀ ਗੱਲ ਤੇ ਕਹਿ ਸੁਣੀ ਹੋ ਗਈ। ਕਹਿ ਸੁਣੀ ਹੋਣ ਤੇ ਨਾਲ ਭਾਰਤ ਕਿਰਾਨਾ ਸਟੋਰ ਵਾਲੇ ਆ ਗਏ। ਉਹਨਾਂ ਨਾਲ ਗੱਲਬਾਤ ਕਰਤੇ ਕਿ ਆਪਸ 'ਚ ਝਗੜਾ ਹੋ ਗਿਆ। ਉਹਨਾਂ ਨੇ ਤ- ਕਿਰਪਾਨਾਂ ਨਾਲ ਹਮਲਾ ਕਰਤਾ, तो उसमें दो दो ਬੰਦੇ, ਤਿੰਨ ਬੰਦੇ ਜ਼ਖਮੀ ਹੋ ਗਏ। ਮੌਕੇ ਤੇ ਪੁਲਿਸ ਪਾਰਟੀ ਪਹੁੰਚੀ। ਪਹੁੰਚਣ ਦੇ ਬਾਅਦ ਉਹਨਾਂ ਨੇ ਹਸਪੀਟਲ ਐਡਮਿਟ ਕਰਾਇਆ। ਉਹਨਾਂ ਦੇ ਬਿਆਨ ਲਿਖੇ। ਦੋ ਦੋ ਬੰਦਿਆਂ ਤੇ, ਮਨਿੰਦਰ ਮਨਿੰਦਰ ਸਿੰਘ ਤੇ ਜਤਿੰਦਰ ਸਿੰਘ ਨੇ ਪੰਜਾਹ ਨੰਬਰ ਐਫ ਆਈ ਆਰ ਲੌਜ ਕਰਕੇ ਉਹਨਾਂ ਨੂੰ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਲ ਜਾਰੀ ਹੈਗੀ। ਫੁਟੇਜ ਵਗੈਰਾ ਦੇਖ ਕੇ ਉਹ ਤਿੰਨ ਬੰਦਿਆਂ ਤੇ, ਅਣਪਛਾਤੇ ਤਿੰਨ ਬੰਦੇ ਹੈਗੇ, ਉਹਨਾਂ ਦੇ ਵੀ ਪਰਚਾ ਦਿੱਤਾ। ਟੋਟਲ ਪੰਜ ਬੰਦਿਆਂ ਦੇ ਪਰਚਾ ਦਿੱਤਾ ਔਰ ਹੁਣ ਜਿਹੜਾ ਬੰਦਾ ਇਸ ਤਰ੍ਹਾਂ ਦੇ ਮਾਹੌਲ ਨੂੰ ਖਰਾਬ ਕਰੇਗਾ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ ਔਰ ਮਾੜੇ ਅਨਸਰਾਂ ਨੂੰ ਨੱਥ ਪਾਉਣ ਵਾਸਤੇ ਉਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਦਿਲਾਈ ਜਾਊਗੀ।